Bathinda ਜੀ ਦੀਆਂ ਹਦਾਇਤਾਂ ਮੁਤਾਬਕ bathinda ਜ਼ਿਲ੍ਹੇ ਵਿੱਚ ਨਸ਼ੇ ਦੇ ਫੜਨ ਸੰਬੰਧੀ ਮੁਹਿੰਮ ਚੱਲ ਰਹੀ ਆ, ਜਿਸ ਸੰਬੰਧੀ ਡੀਐਸਪੀ ਡੀ ਸਾਹਿਬ ਦੀ ਨਿਗਰਾਨੀ ਹੇਠ ਅ, ਤਜਿੰਦਰ ਸਿੰਘ ਇੰਚਾਰਜ ਸੀਆਈਏ ਟੂ ਤੇ ਟੀਮ ਦੇ ਸਾਥ ਰਾਮਪੁਰਾ ਫੂਲ ਵਿਖੇ ਇਹਨਾਂ ਨੇ ਤਿੰਨ ਬੰਦਿਆਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਤੋਂ ਦਸ ਕਿਲੋ ਅਫੀਮ ਬਰਾਮਦ ਕੀਤੀ ਹੈ।
ਕਿੱਥੋਂ ਲਿਆਂਦੇ ਸੀ ਅਫੀਮ, ਕਿਵੇਂ ਕਰਦੇ ਸੀ ਬੰਦਾ?
ਇਹ ਇਹ ਰਾਜਸਥਾਨ ਤੋਂ ਲਿਆਉਂਦੇ ਸੀ, ਭੀਲਵਾੜਾ ਤੋਂ, ਔਰ ਇਹਨਾਂ ਦਾ ਮੋਡਸ ਆਪਰੈਂਡੀ ਸੀ ਜਿਹੜਾ ਇਹ ਕੁਲਫੀਆਂ ਦਾ ਕੰਮ ਕਰਦੇ ਨੇ, ਆਈਸਕ੍ਰੀਮ ਦਾ ਕੰਮ ਕਰਦੇ ਨੇ, ਰੇਹੜੀਆਂ ਲਾਉਂਦੇ ਨੇ, ਤੇ ਜਿਹੜੇ ਵੀ ਡੱਕੇ ਵਗੈਰਾ ਉਹਦੇ ਯੂਜ਼ ਹੁੰਦੇ ਨੇ ਜਾਂ ਚੈਰੀ ਵਗੈਰਾ ਯੂਜ਼ ਹੁੰਦੀ ਆ, ਉਹ ਸਮਾਨ ਦੇ ਵਿੱਚ ਲੁਕੋ ਕੇ ਇਹ ਬਾਈ ਬੱਸ ਉਹਦੇ ਉੱਪਰ ਜਾਂ ਸਮਾਨ ਰੱਖਣ ਦੀ ਜਗ੍ਹਾ ਤੇ ਰੱਖ ਕੇ ਲਿਆਉਂਦੇ ਸੀ।
ਕੋਈ ਰਿਮਾਂਡ ਵਗੈਰਾ ਲਿਆ ਜੀ?
ਹਾਂ, ਰਿਮਾਂਡ ਲਿਆ ਉਹਦਾ, ਇੱਕ ਦਿਨ ਦਾ ਰਿਮਾਂਡ ਮਿਲਿਆ।
ਕੀ ਨਾਮ ਹੈ ਨਾਮ ਇਹਨਾਂ ਦਾ ਤੇ ਕੀ ਕਿੱਥੇ ਰਹਿੰਦੇ ਨੇ ਜੀ?
ਇਹ ਅਮਨਦੀਪ ਸਿੰਘ ਹੈ ਤੇ ਜਸਵਿੰਦਰ ਸਿੰਘ। ਅਮਨਦੀਪ ਸਿੰਘ ਹੈਗਾ ਚੌਂਕੇ ਦਾ, ਜਸਵਿੰਦਰ ਹੈਗਾ ਰਾਮਪੁਰਾ ਫੂਲ ਦਾ ਹੀ ਆ, ਰਾਮਪੁਰਾ ਮੰਡੀ ਦਾ, ਤੇ ਮੁਕੇਸ਼ ਜਿਹੜਾ ਹੈਗਾ ਰਾਜਸਥਾਨ ਦਾ, ਭੀਲਵਾੜਾ।
ਸਾਰੇ ਇਹ ਤੇ ਇਹਨਾਂ ਨੇ
ਪਹਿਲਾਂ ਵੀ ਮਾਮਲਾ ਦਰਜ ਹੈ ਕੋਈ ਇਹਨਾਂ ਦਾ?
ਇਹਦੇ ਭਰਾ ਤੇ ਹੈਗਾ ਪ੍ਰਦੀਪ ਤੇ ਭੁੱਕੀ ਦਾ ਹੈਗਾ, ਸਾਢੇ ਤਿੰਨ ਕੁਇੰਟਲ ਭੁੱਕੀ ਦਾ ਰਾਜਸਥਾਨੀ, ਤੇ ਇਹਦੇ ਅਮਨਦੀਪ ਤੇ ਵੀ ਹੈਗਾ ਤੇਈ ਕਿਲੋ ਦਾ, ਪਰ ਦੋ ਹਜ਼ਾਰ ਸੋਲਾਂ ਦਾ ਹੈਗਾ, ਡੱਬਵਾਲੀ ਹੋਇਆ ਸੀ ਇੱਥੇ ਤੇਈ
ਕਾਹਦਾ ਜੀ?
ਇਹ ਜਿਹੜੀਆਂ ਇਹ ਜਿਹੜੀ ਅਫੀਮ ਸੀ, ਇਹਨਾਂ ਨੇ ਕਿੱਥੇ ਸਪਲਾਈ ਤੇ ਕਿਹਨੂੰ ਵੇਚਣੀ ਸੀ ਅਗਾਂਹ?
ਕਿਲੋ ਭੁੱਕੀ ਦਾ। ਇਹ ਫਿਲਹਾਲ ਤਾਂ ਇਹ ਦੋ ਬੰਦੇ ਨੇ ਜਿਹੜੇ ਇਹਨਾਂ ਵਾਸਤੇ ਸਪੈਸ਼ਲੀ ਲਿਆਇਆ ਸੀ, ਇਹ ਅੱਗੇ ਇਹ ਥੋੜ੍ਹੀ ਥੋੜ੍ਹੀ ਕਰਕੇ ਵੇਚਦੇ ਆ।
ਅੱਛਾ, ਇਹ
ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ ਇਹ?
ਇਹ ਤਿੰਨ ਚਾਰ ਸਾਲ ਤੋਂ ਤਾਂ ਰਹਿ ਰਿਹਾ ਇੱਥੇ, ਜਿਹੜਾ ਕੁਲਫੀਆਂ ਦਾ ਕੰਮ ਕਰ ਰਿਹਾ ਮੁਕੇਸ਼ ਜਾਟ, ਤੇ ਇਹ ਬੰਦੇ ਪਹਿਲਾਂ ਤੋਂ ਕੰਮ ਕਰ ਰਹੇ ਨੇ, ਜਿਵੇਂ ਸੋਲਾਂ 'ਚ ਤੇ ਪਰਚਾ ਦਰਜ ਹੈਗਾ ਤੇਈ ਕਿਲੋ ਭੁੱਕੀ ਦਾ ਡੱਬਵਾਲੀ, ਤੇ ਇਹ ਕਾਫੀ ਦੇਰ ਦੇ ਕੰਮ ਕਰ ਰਹੇ ਨੇ।
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਇਹ ਕੁਲਫੀ ਵਾਲੇ ਕੁਲਫੀ ਵਿੱਚ ਲੁਕੋ ਕੇ ਲੈ ਕੇ ਆ ਰਹੇ ਸੀ, ਤੇ ਪੁਲਿਸ ਦੇ ਨਾਕੇ ਲੱਗਣ ਦੇ ਨਾਲ ਪੁਲਿਸ ਚੈੱਕ ਨਹੀਂ ਕਰਦੀ?
ਨਹੀਂ, ਜਿਹੜਾ ਬੱਸਸ ਵਗੈਰਾ ਦੇ ਉੱਪਰ ਜਾਂ ਜਿਹੜਾ ਸਮਾਨ ਰੱਖਣ ਦੀ ਜਗ੍ਹਾ, ਇਹਨਾਂ ਦੀ ਮੋਡਸ ਆਪਰੈਂਡੀ ਆ ਵੀ ਉਹ ਕੁਲਫੀਆਂ ਦੇ ਵਿੱਚ ਜਿਵੇਂ ਡੱਕੇ ਵਗੈਰਾ ਹੁੰਦੇ ਨੇ ਜਿਹੜੇ ਯੂਜ਼ ਹੁੰਦੇ ਨੇ ਕੁਲਫੀ 'ਚ, ਉਹਨਾਂ ਦੇ ਵਿੱਚ ਲੁਕਾ ਕੇ ਲਿਆਉਂਦੇ ਸੀ।
ਇਹ ਕੋਈ ਸੂਚਨਾ ਮਿਲੀ ਸੀ ਕਿ ਨਾਕੇਬੰਦੀ ਦੌਰਾਨ ਫੜੇ ਗਏ?
ਹਾਂ, ਇਨਫੋਰਮੇਸ਼ਨ ਦੇ ਆਧਾਰ ਤੇ ਸੀ।
ਕਿੱਥੋਂ ਫੜਿਆ ਗਿਆ ਸੀ ਗ੍ਰਿਫਤਾਰ?
ਤੇ ਜੀ
ਇਹ ਰਾਮਪੁਰ।
ਕਿੰਨੀ ਕੀਮਤ ਹੈ ਜੀ ਇਹਦੀ?
ਇਹਦੀ ਕੀਮਤ ਤੁਸੀਂ ਲਾ ਲਓ ਵੀ ਡੇਢ ਲੱਖ ਦੇ ਹਿਸਾਬ ਨਾਲ ਵੇਚਦੇ ਸੀ ਇਹ,
ਅੱਛਾ।
ਪੰਦਰਾਂ ਲੱਖ ਰੁਪਏ ਹੋ ਗਏ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।